ਤੂੰ ਕਿਹਤੋਂ ਪੁੱਛ ਕੇ ਕਢਾਇਆ ਜਦ ਤੈਨੂੰ ਕਿਹਾ ਵੀ ਤੂੰ ਰਿਕਾਰਡ ਨਹੀਂ ਕਢਾਉਣਾ?
ਬੋਲਣ ਦਾ ਤਰੀਕਾ ਹੁੰਦਾ ਜੀ, ਜਨਾਨੀ ਹੈਗੀ।
ਜਨਾਨੀ ਆ ਫਿਰ।
ਬੋਲਣ ਦਾ ਤਰੀਕਾ ਚਾਹੀਦਾ, ਥੋੜਾ ਹੁੰਦਾ ਗਾ ਵੀ
ਹੋਰ ਮੈਂ
ਸਾਰੇ ਬੈਠੇ ਨੇ, ਹੋਰ ਕੀ ਕਿਉਂ ਨਹੀਂ ਜਨਾਨੀ ਆ, ਕਿਉਂ ਨਹੀਂ ਕੀ ਕਹੇਗਾ ਤੂੰ?
ਯਾਰ ਇਹਨੂੰ ਕਿਹਾ। ਸਾਡੀ ਸਰਕਾਰ ਮੁਰਦਾਬਾਦ, ਸਾਡੀ ਸਰਕਾਰ।
ਸਾਡੀ ਸਰਕਾਰ
ਮੁਰਦਾਬਾਦ, ਸਾਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਦੇ ਚਮਚੇ ਹਾਏ ਹਾਏ। ਸਾਡੀ ਸਰਕਾਰ ਮੁਰਦਾਬਾਦ, ਸਾਡੀ ਸਰਕਾਰ ਮੁਰਦਾਬਾਦ, ਸਾਡੀ ਸਰਕਾਰ ਮੁਰਦਾਬਾਦ। ਓ ਸਾਡੀ ਆਪਾਂ ਪਾਈਆਂ ਨੇ, ਆਪਣੀ ਸਰਕਾਰ ਆਪਣੀ ਮੁਰਦਾਬਾਦ। ਆਪਾਂ ਪਾਈਆਂ ਨੇ ਸਾਡੀ। ਚੁੱਪ ਕਰੋ। ਦੇਖੋ, ਸੈਕਟਰੀ ਸਾਹਿਬ ਆ ਗਏ, ਤੁਹਾਨੂੰ ਕਿਸੇ ਪਿੰਡ 'ਚ ਹੋਰ ਜਾਣ ਦੀ ਲੋੜ ਨਹੀਂ।
ਹਾਂ, ਹੱਕ ਦੀ ਗੱਲ, ਸਾਨੂੰ ਹੱਕ ਮਿਲਣਾ ਚਾਹੀਦਾ।
ਤੁਹਾਡੀ ਹਾਜ਼ਰੀ ਨਾ ਮੈਂ ਨਾ ਪਿੰਡ ਦਾ ਕੋਈ ਹੋਰ ਬੰਦਾ ਤੁਹਾਡੇ ਤੇ ਪ੍ਰੈਸ਼ਰ ਨਹੀਂ ਪਾਊਗਾ ਨਾ। ਜਿਹੜਾ ਪਾਊ, ਲਿਖ ਕੇ ਦਿਓ, ਫੋਟੋ ਖਿੱਚੋ।
ਫੇਰ ਕੀ ਸੜਕ ਖਤਮ ਹੋ ਜੂ, ਫੇਰ ਬਹਿ ਜੂ।
ਮੈਂ
ਹਾਂਜੀ ਪ੍ਰਧਾਨ ਜੀ, ਅੱਜ ਧਰਨਾ ਲਗਾਇਆ ਗਿਆ ਮਨਰੇਗਾ ਵਰਕਰਾਂ ਵੱਲੋਂ, ਕੀ ਮਸਲਾ ਕੀ ਹੋਇਆ?
ਦੇਖੋ, ਮੈਂ ਪ੍ਰਿਤਪਾਲ ਸਿੰਘ ਗਿੱਲ, ਸਾਬਕਾ ਸਰਪੰਚ ਕਾਕੜਾ, ਸਾਬਕਾ ਚੇਅਰਮੈਨ ਪੰਚਾਇਤ ਸਮਿਤੀ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਮੈਨੂੰ 3-4 ਦਿਨ ਤੋਂ ਰਿਪੋਰਟਿੰਗ ਆ ਰਹੀ ਸੀ ਕਿ ਕੁਝ ਆਮ ਪਾਰਟੀ ਦੇ ਬੰਦੇ, ਭਾਵੇਂ ਕਿ ਅਸੀਂ ਖੁਦ ਆਮ ਪਾਰਟੀ ਦੇ ਵਿੱਚ ਆ, ਪਰ ਲੇਕਿਨ ਮੈਂ ਪਿੰਡ ਦੇ ਵਿੱਚ ਦਖਲ ਨਹੀਂ ਦਿੰਦਾ। ਮੈਂ ਬਹੁਤ ਰਾਜਨੀਤਿਕ ਅਹੁਦੇ ਮਾਣ ਚੁੱਕਿਆ, ਪਰ ਮੈਂ ਪਿੰਡ ਦਾ ਬਿਲਕੁਲ ਛੱਡਿਆ ਹੋਇਆ ਸੀ ਕੰਮ ਕਿ ਨਹੀਂ, ਜੋ ਕੰਮ ਕਰਦੇ ਨੇ ਕਰ ਲੈਣ ਦਿਓ। ਲੇਕਿਨ 3-4 ਦਿਨ ਤੋਂ ਮੈਨੂੰ ਸ਼ਿਕਾਇਤਾਂ ਆ ਰਹੀਆਂ ਸੀ, ਕਿਸੇ ਦਾ ਕਾਰਡ ਖੋਲ੍ਹਣ ਨਰੇਗਾ ਵਾਲੇ ਦਾ, ਕਿਸੇ ਦੀ ਗੈਰ ਹਾਜ਼ਰੀ ਲਾਤੀ, ਕਦੇ ਹਾਜ਼ਰੀ ਲਾਉਣ ਵਾਲੀ ਬਦਲਤੀ, ਕਦੇ ਦੂਜੀ ਤੋਂ ਕਾਰਡ ਦਾ, ਕਿਸੇ ਨਾ ਕਿਸੇ ਘਰੋਂ ਰਿਕਾਰਡ ਚੱਕ ਲਿਆ। ਇਹ ਥੋੜਾ ਜਿਹਾ ਸਾਡੇ ਆਪਦੇ ਵਰਕਰਾਂ ਵੱਲੋਂ ਆਮ ਪਾਰਟੀ, ਭਾਵੇਂ ਕਿ ਮੈਂ ਆਮ ਪਾਰਟੀ ਦਾ It mean member ਨਹੀਂ ਆ, ਮੈਂ ਸਾਈਡ ਤੋਂ ਉਹਨਾਂ ਨੂੰ ਸਪੋਰਟ ਦਿੱਤੀ ਹੈ, ਐਮਐਲਏ ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ। ਪਰ ਲੇਕਿਨ ਉਹ ਸ਼ਿਕਾਇਤਾਂ ਦੇ ਆਧਾਰ ਤੇ ਅਸੀਂ ਅੱਜ ਸਵੇਰੇ ਫੈਸਲਾ ਸਾਰਿਆਂ ਨੇ ਰਲ ਕੇ ਲਿਆ ਵੀ ਕੀ ਕੀਤਾ ਜਾਵੇ। ਮੈਂ 3 ਦਿਨ ਤੋਂ ਹੀ ਪ੍ਰਸ਼ਾਸਨ ਨੂੰ ਫੋਨ ਕਰ ਰਿਹਾ ਕਿ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਮੇਰਾ ਪਰਿਵਾਰ ਆ, 3 ਪੀੜ੍ਹੀਆਂ ਸਰਪੰਚੀ ਕੀਤੀ ਹੋਵੇ ਘੱਟੋ ਘੱਟ। ਸਰਦਾਰ ਕਰਨੈਲ ਸਿੰਘ ਮੇਰੇ ਦਾਦਾ ਜੀ ਸਰਪੰਚ ਰਹੇ, ਚੇਅਰਮੈਨ ਰਹੇ, ਮੇਰੇ ਪਾਪਾ ਸਰਦਾਰ ਦਰਸ਼ਨ ਸਿੰਘ ਪਿੰਡ ਦੇ ਸਰਪੰਚ ਰਹੇ, ਚੇਅਰਮੈਨ ਰਹੇ, ਮੈਂ ਸਰਪੰਚ ਰਿਹਾ, ਚੇਅਰਮੈਨ ਰਿਹਾ। ਆਹ ਲੜਕੀਆਂ ਸਾਡੇ ਮਾਈਆਂ, ਚਾਚੀਆਂ, ਤਾਈਆਂ, ਮੇਰੀਆਂ ਭੈਣਾਂ, ਮੇਰੀਆਂ ਭਰਜਾਈ ਸ਼ਬਦ ਮੈਂ ਨਹੀਂ ਵਰਤਿਆ, ਨਾ ਮੇਰੇ ਪਰਿਵਾਰ ਨੇ ਵਰਤੇ, ਭੈਣਾਂ ਨੇ ਸਾਡੀਆਂ। ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਿਹੜਾ ਬਿਨਾਂ ਤੋਂ, ਕਦੇ ਇੱਥੋਂ ਚਲੋ ਉੱਥੇ ਵਗ ਜਾਓ, ਇੱਥੋਂ। ਇਹ ਡਿਊਟੀ ਹੈਗੀ ਨਰੇਗਾ ਸੈਕਟਰੀ ਦੀ, ਨਰੇਗਾ ਸੈਕਟਰੀ ਜਾਂ ਮੌਕੇ ਦਾ ਸਰਪੰਚ ਜਾਂ ਮੈਂਬਰ ਪੰਚਾਇਤ। ਇਸ ਟਾਈਮ ਪ੍ਰਬੰਧਕ ਲੱਗੇ ਹੋਏ ਨੇ, ਨਾ ਤਾਂ ਪ੍ਰਬੰਧਕ ਪਿੰਡ ਆ ਰਿਹਾ, ਨਾ ਸੈਕਟਰੀ ਆ ਰਿਹਾ। ਇੱਥੇ ਮੇਰੇ ਵਰਗੇ ਪਖਲੰਡੂ ਲੋਕ, ਜੇ ਮੈਂ ਆ ਕੇ ਬਿਨਾਂ ਮਤਲਬ ਇਹਨਾਂ ਨੂੰ ਧੱਕਾ ਕਰਾਂ, ਫਿਰ ਮੈਨੂੰ ਕਦੋਂ ਜਰਨਗੇ ਲੋਕ ਇਹ? ਮੈਂ ਕੱਲ੍ਹ ਨੂੰ ਇਹਨਾਂ ਨੂੰ ਕੋਈ ਮੇਰੇ ਖੇਤ ਵਾਲੀ ਪਈ ਸਮਾਰਿਓ, ਅੱਜ ਟੋਬਾ ਸਮਾਰ ਤੋਂ ਕਿਉਂ? ਪ੍ਰਸ਼ਾਸਨ ਜੋ ਪ੍ਰਬੰਧਕ ਕਰੇ। ਅਸੀਂ ਪੋਲੀਟੀਕਲ ਲੋਕ ਜ਼ਰੂਰ ਹਾਂ, ਪਰ ਸਾਡਾ ਪੋਲੀਟੀਕਲ ਇਹ ਨਹੀਂ ਕਿ ਅਸੀਂ ਪ੍ਰਸ਼ਾਸਨ ਦੇ ਵਿੱਚ ਦਖਲ ਦਈਏ। ਬਤੌਰ ਚੇਅਰਮੈਨ ਵੀ ਮੈਂ ਪ੍ਰਸ਼ਾਸਨ ਦਖਲ ਬਿਨਾਂ ਮਤਲਬ ਨਹੀਂ ਦਿੱਤਾ, ਨਾ ਮੈਂ ਪਿੰਡ 'ਚ ਦਖਲ ਦੇਣ ਦੇਵਾਂ ਕਿਸੇ ਨੂੰ। ਭਾਵੇਂ ਮੇਰੀ ਪਾਰਟੀ ਐਮਐਲਏ ਸਾਹਿਬ ਮੇਰੇ ਰਿਸ਼ਤੇਦਾਰ ਨੇ, ਇਮਾਨਦਾਰ ਨੇ, ਓਕੇ ਨੇ, ਉਹਨਾਂ ਦਾ ਮੇਰੇ ਨਾਲ ਗੱਲ ਵੀ ਹੋਈ ਫੋਨ ਤੇ, ਇਹਨਾਂ ਬੀਬੀਆਂ ਨਾਲ ਵੀ ਗੱਲ ਕਰਾਈ ਆ, ਉਹ ਕਹਿੰਦੇ ਮੇਰੇ ਵੱਲੋਂ ਨਹੀਂ ਹੈ, ਪਰ ਲੇਕਿਨ ਕੁਛ ਚਹੇਤੇ ਨੌ ਵਰਤ ਕੇ ਨਜਾਇਜ਼ ਇਹਨਾਂ ਨੂੰ ਤੰਗ ਕਰ ਰਹੇ।
ਪ੍ਰਧਾਨ ਜੀ, ਹੁਣ ਤੁਸੀਂ ਅਣਮਿੱਥੇ ਸਮੇਂ ਲਈ ਇੱਥੇ ਰੋਡ ਜਾਮ,
ਸਾਡਾ ਕੋਈ ਅਣਮਿੱਥੇ ਸਮਝ ਲਈ, ਅਸੀਂ ਸਮਝ ਰਹੇ ਹਾਂ ਕਿਸੇ ਨੇ ਮਰੀਜ਼ ਨੇ ਮਿਲਣਾ, ਕੋਈ ਦਵਾਈ ਲੈਣ ਜਾ ਰਿਹਾ। ਵੈਸੇ ਅਸੀਂ ਦੁੱਖ ਮਹਿਸੂਸ ਕਰਦੇ ਹਾਂ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਸਾਰੀਆਂ ਭੈਣਾਂ ਨੂੰ ਵੀ ਇੱਕ ਰਸਤਾ ਖੋਲ੍ਹ ਦਿੱਤਾ ਜਾਵੇ, ਕਿਉਂਕਿ ਬਤੌਰ ਕਿਸਾਨ ਯੂਨੀਅਨ ਅਸੀਂ ਦਿੱਲੀ ਦੇ ਅੰਦਰ ਵੀ, ਅੱਜ ਖਨੌਰੀ ਬਾਰਡਰ ਦੇ ਵੀ, ਕੱਲ੍ਹ ਉਚਾਣੇ ਹਰਿਆਣੇ ਦੇ ਅੰਦਰ ਵੀ, ਪਰ ਅਸੀਂ ਰਸਤੇ ਖਾਲੀ ਕਰਕੇ ਰਾਜੀ ਹਾਂ ਇੱਕ ਪਾਸਿਓਂ। ਮੈਂ ਇਹਨਾਂ ਨੂੰ ਬੇਨਤੀ ਕੀਤਾ, ਨਹੀਂ ਮੇਰੇ ਨਾਲ ਮੇਰੀ ਗੱਲ ਮੰਨੀ, ਮੈਂ ਇੱਕ ਰਸਤਾ ਇਹਨਾਂ ਨੂੰ ਕੋਈ ਖੋਲ੍ਹ ਦੀ ਆਉਣ ਜਾਣ ਦੀ ਸਪਲਾਈ ਦੇ। ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਗਈ, ਪ੍ਰਸ਼ਾਸਨ ਦੇ ਵਾਰ-ਵਾਰ ਫੋਨ ਆ ਰਹੇ, ਉਹ ਕਹਿੰਦੇ ਅਸੀਂ ਗੱਲ ਤੁਹਾਡੇ ਨਾਲ ਕਰਕੇ ਰਾਜੀ ਹਾਂ। ਜੋ ਇਹਨਾਂ ਦੇ ਮਸਲੇ ਨੇ ਉਹ ਗੱਲ ਮੈਂ ਨਹੀਂ ਕਰਨੀ, ਉਹ ਗੱਲ ਇਹਨਾਂ ਨੇ ਕਰਨੀ ਆ, ਇਹਨਾਂ ਦਾ ਮੈਂ ਵਕੀਲ ਆ।
ਹੁਣ ਧਰਨੇ ਦੀ ਅਗਲੀ ਰੂਪਰੇਖਾ ਕੀ ਹੋਊਗੀ?
ਰੂਪਰੇਖਾ ਤਾਂ ਜੀ ਇੱਥੇ ਫਿਰ ਅੱਜ ਮੈਂ ਅੱਧਾ ਰਸਤਾ ਖਾਲੀ ਕਰਾਉਣ ਜਾ ਰਿਹਾ, ਨਹੀਂ ਉਹ ਤਾਂ ਬੈਠੇ ਆ, ਫਿਰ ਬੰਦ ਸਾਰਾ ਕਰਾਂਗੇ।
ਨਾ ਤਾਂ ਕਦੇ ਮੇਰੇ ਕੋਈ ਪ੍ਰਸ਼ਾਸਨ ਗੱਲ ਸੁਣ ਰਿਹਾ, ਠੀਕ ਹੈ?
ਅਧਿਕਾਰੀ ਆਇਆ ਜੀ ਪ੍ਰਸ਼ਾਸਨਿਕ?
ਕਦੇ ਇਹਨਾਂ ਨੂੰ ਨਰੇਗਾ ਵਾਲਿਆਂ ਨੂੰ ਕਦੇ ਫਾਈਲਗੜ੍ਹ ਭੇਜ ਦਿੱਤਾ ਜਾਂਦਾ, ਕਦੇ ਫਾਈਲਗੜ੍ਹ ਭੇਜ ਦਿੱਤਾ ਜਾਂਦਾ, ਕਦੇ ਕਿਤੇ ਭੇਜ ਦਿੱਤਾ ਜਾਂਦਾ।
ਫਿਰ ਵਾਲਾ ਅਧਿਕਾਰੀ ਐਮਐਲਏ ਸਾਹਿਬ ਦਾ, ਐਮਐਲਏ ਸਾਹਿਬ ਦੇ ਹਸਬੈਂਡ ਦਾ, ਬੀਡੀਪੀਓ ਸਾਹਿਬ ਦਾ, ਐਸਸੀਪੀਓ ਸਾਹਿਬ ਦੇ ਫੋਨ ਮੇਰੇ ਕੋਲ ਆ ਚੁੱਕੇ ਨੇ, ਆ ਰਹੇ ਨੇ। ਤੇ ਮਸਲਾ ਉਹ ਕਹਿੰਦੇ ਸੀ ਹੱਲ ਕਰਾਂਗੇ, ਮਸਲਾ ਹੱਲ ਹੋਊ, ਮੈਨੂੰ ਯਕੀਨ ਆ, ਕਿਉਂਕਿ ਮੈਂ 7 ਜਥੇਬੰਦੀਆਂ ਦਾ ਪੰਚਾਇਤ ਡਿਪਾਰਟਮੈਂਟ ਦੇ ਅੰਦਰ ਕਨਵੀਨਰ ਵੀ ਰਿਹਾ। ਮਸਲੇ ਹੱਲ ਹੋਣਗੇ, ਆਉਣ, ਅਸੀਂ ਟੇਬਲ ਤੇ ਬਹਿ ਕੇ ਗੱਲ ਕਰਨ ਲਈ ਰਾਜੀ ਹਾਂ। ਧਰਨਾ ਸਾਡਾ ਉਦੋਂ ਮਜਬੂਰੀ ਹੈ ਜਦੋਂ ਸਾਡੇ ਨਾਲ ਕੋਈ ਅਧਿਕਾਰੀ ਗੱਲ ਨਹੀਂ ਕਰਦਾ।
ਤੁਸੀਂ ਗੱਲਬਾਤ ਲਈ ਤਿਆਰ ਹੋ?
ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ।
ਉਹਨਾਂ ਵੱਲੋਂ ਕੋਈ ਆਇਆ ਕੋਈ ਸੱਦਾ ਗੱਲਬਾਤ?
ਹਾਂਜੀ, ਫੋਨ ਆ ਗਏ, ਪਰ ਲੇਕਿਨ ਸਾਹਮਣੇ ਕੋਈ ਨਹੀਂ ਆਇਆ।
ਠੀਕ ਹੈ ਕਿ ਨਹੀਂ? ਮੇਰਾ ਨਾਮ ਨਾਜਰ ਸਿੰਘ, ਪਿੰਡ ਕਾਕੜਾ।
ਅੱਜ ਕਾਕੜਾ ਦੇ ਵਿੱਚ ਧਰਨਾ ਲਗਾਇਆ ਗਿਆ ਤੁਹਾਡੇ ਜਿਹੜੀ ਯਾਦ ਹੋ ਅੱਜ ਧਰਨਾ ਲਗਾਇਆ ਗਿਆ ਕਾਕੜਾ
ਹਾਂ ਹਾਂਜੀ, ਅੱਜ ਧਰਨਾ ਇਸ ਕਰਕੇ ਲਗਾਇਆ ਗਿਆ, ਮੈਂ ਕਿਉਂਕਿ ਇਸ ਬਲਾਕ ਦਾ ਕਿਸਾਨ ਯੂਨੀਅਨ ਦਾ ਪ੍ਰਧਾਨ ਵੀ ਹਾਂ, ਤਾਂ ਇਸ ਕਰਕੇ ਸਾਬਕਾ ਦੋ ਵਾਰ ਪੰਚਾਂ, ਸਰਪੰਚ ਵੀ ਸਾਬਕਾ। ਇਹ ਜਿਹੜਾ ਮੈਂ ਸਮਾਜ ਦਲਿਤ ਸਮਾਜ ਦੇ ਵਿੱਚੋਂ ਮੈਂ ਵੀ ਆਉਣਾ, ਇੱਕ ਮਹੀਨੇ ਦੇ ਉੱਤੋਂ ਇਹ ਸਾਰੇ ਲੋਕ ਮੇਰੇ ਲਈ ਸ਼ਿਕਾਇਤਾਂ ਲੈ ਕੇ ਆ ਰਹੇ ਕਿ ਸਾਨੂੰ ਬਹੁਤ ਹਰਾਸਮੈਂਟ ਕੀਤੀ ਜਾ ਰਹੀ ਆ, ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਇੱਥੇ BDO ਆਵੇ, ਸੈਕਟਰੀ ਆਵੇ, ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆਵੇ, ਉਹ ਆਪਣਾ ਕਰ ਸਕਦਾ। ਜਿੱਥੇ ਦਾ ਮਸਟਰੋਲ ਨਿਕਲਦਾ ਉੱਥੇ ਕੰਮ ਕਰਵਾਇਆ ਜਾਵੇ। ਮਸਟਰੋਲ ਕਿਤੇ ਦਾ ਹੁੰਦਾ, ਕੰਮ ਤੇ ਕਿਤੇ ਭੇਜਿਆ ਜਾਂਦਾ। ਇਸ ਕਰਕੇ ਕਿ ਜੇ ਪ੍ਰਸ਼ਾਸਨ ਦਾ ਕੋਈ ਵੀ ਮੰਨ ਲਓ ਹਦਾਇਤ ਆਉਂਦੀ ਆ, ਉਸ ਨੂੰ ਅਸੀਂ ਮੰਨਣ ਨੂੰ ਤਿਆਰ ਆ, ਪਰ ਕਿ ਜਿਹੜਾ ਕਿ ਬਿਨਾਂ ਗੱਲ ਤੋਂ ਜਿਹੜਾ ਕੋਈ ਨਾ ਸਰਪੰਚ ਨਾ ਪੰਚ ਨਾ ਸਰਪੰਚ ਨਾ ਕੋਈ ਅਹੁਦਾ, ਉਹ ਆ ਕੇ ਇੱਕ ਡੰਗਰਾਂ ਵਾਂਗੂ ਜਾ ਕੇ ਇੱਥੋਂ ਇੱਥੇ ਦਾ ਨਿਕਲਿਆ ਹੁੰਦਾ ਮਸਟਰੋਲ ਭੇਜ ਦਿੰਦੇ ਆ ਫੈਜ਼ਗੜ੍ਹ, ਫੈਜ਼ਗੜ੍ਹ ਉਧਰ ਕਦੇ ਸ਼ੀਟਾਂ ਵਾਲੇ ਭੇਜ ਦਿੰਦੇ ਆ। ਇਸ ਕਰਕੇ ਕਿ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਜਾ ਰਹੀ ਆ। ਇੱਕ ਮਹੀਨੇ ਤੋਂ ਮੈਨੂੰ ਇਹ ਸੀਗਾ, ਮੈਂ ਪਹਿਲਾਂ ਵੀ ਗੱਲ ਕੀਤੀ ਆ ਆਪਣਾ ਜਿਹੜੇ ਜ਼ਿੰਮੇਵਾਰ ਲੋਕ ਆ ਵੀ ਇੱਦਾਂ ਨਾ ਤੁਸੀਂ ਗਰੀਬ ਲੋਕਾਂ ਨਾਲ ਕਰੋ। ਦੇਖੋ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਕਦੇ ਅਕਾਲੀ ਬਣ ਗਏ, ਕਦੇ ਕਾਂਗਰਸ ਬਣ ਗਈ, ਕਦੇ ਆਮ ਬਣ ਗਈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਸਾਨੂੰ ਤਾਂ ਇਸੇ ਸਮਾਜ ਦੇ ਵਿੱਚ ਰਹਿਣਾ, ਇਸੇ ਪਿੰਡ ਦੇ ਵਿੱਚ ਰਹਿਣਾ। ਸਾਨੂੰ ਇੱਕ ਇਨਸਾਨੀਅਤ ਤੌਰ ਤੇ ਸਾਨੂੰ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਸਾਡਾ ਬਣਦਾ ਹੈ। ਕੋਈ ਪ੍ਰਸ਼ਾਸਨ ਵੱਲੋਂ ਅਸੀਂ ਮਨਜ਼ੂਰ ਕਰਵਾ ਸਕਦੇ ਹਾਂ ਜਾਂ ਕਰ ਸਕਦੇ ਹਾਂ, ਪਿੰਡ ਦੇ ਵਿੱਚ ਕੰਮ ਲਿਆ ਸਕਦੇ ਹਾਂ, ਸਾਨੂੰ ਉਹ ਕਰਨਾ ਚਾਹੀਦਾ। ਆਖਰ ਇਹ ਕੀ ਉਲਟ ਕਰਦੇ ਆ, ਗਰੀਬ ਲੋਕਾਂ ਨੂੰ ਹਰਾਸਮੈਂਟ ਕਰਦੇ ਆ।
ਕਿਹੜੇ ਹਿਸਾਬ ਨਾਲ ਤੰਗ ਪਰੇਸ਼ਾਨ ਕੀਤਾ ਜਾਂਦਾ?
ਤੰਗ ਪਰੇਸ਼ਾਨ ਤਾਂ ਇਸ ਕਰਕੇ ਕਰਿਆ ਜਾਂਦਾ ਕਿ ਮਸਟਰੋਲ ਕਿਤੇ ਦਾ ਨਿਕਲਦਾ, ਭੇਜਦੇ ਕਿਤੇ ਆ। ਜੋ ਉੱਥੇ ਚਲੇ ਜਾਂਦੇ ਆ, ਉੱਥੇ ਕਹਿ ਦਿੰਦੇ ਆ ਤੁਹਾਡੀ ਹਾਜ਼ਰੀ ਨਹੀਂ ਲੱਗਦੀ, ਤਾਂ ਉਹ ਉੱਥੋਂ ਪਰੇਸ਼ਾਨ ਹੋ ਕੇ ਆ ਜਾਂਦੇ ਨੇ ਵੀ ਸਾਡਾ ਕੰਮ ਕਰੇ ਦਾ ਫਾਇਦਾ ਕੀ ਜੇ ਸਾਡੀ ਹਾਜ਼ਰੀ ਨਹੀਂ ਪੈਣੀ। ਇਸ ਕਰਕੇ ਇਹਨਾਂ ਨੂੰ ਕਦੇ ਕਿਤੇ ਭੇਜਿਆ ਜਾਂਦਾ, ਕਦੇ ਕਿਤੇ ਭੇਜਿਆ ਜਾਂਦਾ। ਹਾਜ਼ਰੀ ਤੋਂ ਜਿਹੜੀਆਂ ਕੁੜੀਆਂ ਹਾਜ਼ਰੀ ਲਾਉਂਦੀਆਂ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਹਾਜ਼ਰੀ ਨਹੀਂ ਲਾਉਣੀ। ਇਸ ਕਰਕੇ ਇੱਦਾਂ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਨੂੰ। ਇਸ ਕਰਕੇ ਪੂਰੇ ਸਮਾਜ ਨੇ ਅੱਜ ਸਾਡੇ ਤੱਕ ਪਹੁੰਚ ਕਰੀ ਆ, ਉਹ ਕਹਿੰਦੇ ਵੀ ਸਾਡੇ ਆਓ ਨਾਲ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਧਰਨਾ ਲਾਇਆ ਵੀ ਪ੍ਰਸ਼ਾਸਨ ਦੇ ਕੰਨ ਖੋਲ੍ਹਣ ਜਿਹੜਾ ਸੁੱਤਾ ਪਿਆ, ਕਿਉਂਕਿ ਪ੍ਰਸ਼ਾਸਨ ਦਾ ਤਾਂ ਕੋਈ ਦਖਲਅੰਦਾਜ਼ੀ ਹੀ ਨਹੀਂ ਰਹਿ ਗਈ, ਆਮ ਪ੍ਰਾਈਵੇਟ ਲੋਕ ਇੱਥੇ ਦਖਲਅੰਦਾਜ਼ੀ ਕਰ ਰਹੇ ਆ, ਹਰਾਸਮੈਂਟ ਕਰ ਰਹੇ ਆ।
ਜੀ, ਮੇਰਾ ਨਾਮ ਅਮਨਦੀਪ ਕੌਰ ਹੈ, ਮੈਂ ਨਰੇਗਾ ਦੀ ਮੇਟ ਹੈ ਜੀ, ਮੈਂ ਹਾਜ਼ਰੀ ਲਾਉਣੀ ਹੈ ਇਹਨਾਂ ਦੀ। ਤੇ ਸਾਨੂੰ ਭੁਪਿੰਦਰ ਸਿੰਘ ਤੇ ਕੁਲਵੀਰ ਸਿੰਘ ਬਹੁਤ ਜ਼ਿਆਦਾ ਤੰਗ ਕਰਦੇ ਨੇ ਜੀ। ਕਦੇ ਕਹਿੰਦੇ ਨੇ ਪਤਾ ਨਹੀਂ ਕੀ ਝਾੜੂ ਵਾਲੇ ਨੇ ਜੀ, ਉਹ ਕਹਿੰਦੇ ਨੇ ਸਾਨੂੰ ਤੋਂ ਉਹ ਕੀਤਾ ਹੋਇਆਗਾ ਵੀ ਅਸੀਂ ਦੋਨੇ ਜਾਣੇ ਉਹ ਕਰਦੇ ਹਾਂ, ਪਿੰਡ ਦੇ ਦੇਖ ਰੇਖ ਕਰਦੇ ਆਂਗੇ।
ਕੀ ਆਉਂਦਾ ਜੀ ਉਹਨਾਂ ਦਾ?
ਤੇ ਸਾਨੂੰ ਬਹੁਤ ਸਰ ਕਦੇ ਕਹਿੰਦੇ ਨੇ ਵੀ ਹਾਜ਼ਰੀ ਤੈਂ ਨਹੀਂ ਲਾਉਣੀ, ਅਸੀਂ ਨਵੀਂ ਰੱਖਾਂਗੇ, ਵੀ ਜਿੰਨਾ ਚਿਰ ਮੇਰੇ 100 ਦਿਨ ਪੂਰੇ ਨਹੀਂ ਹੋ ਰਹੇ ਉਹ ਦੂਜੀ ਮੇਟ ਕਿਵੇਂ ਰੱਖ ਸਕਦੇ ਨੇ ਜੀ?
ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਤੰਗ ਕਰਿਆ ਜਾਂਦਾ ਤੁਹਾਨੂੰ ਬਾਹਰੇ ਭੇਜਿਆ?
ਤੁਹਾਡੀ ਵੀ ਕਿਤੇ ਡਿਊਟੀ ਦਰਾਡੇ ਲਗਾਈ ਗਈ ਹੈ?
ਹਾਂ ਜੀ, ਮੈਂ ਪਿੰਡ 'ਚ ਹੀ ਹਾਜ਼ਰੀ ਲਾ ਰਹੀ ਹਾਂ ਜੀ ਨਰੇਗਾ ਵਰਕਰਾਂ ਦੀ, ਤੇ ਉਹਨਾਂ ਦੀ ਮੈਨੂੰ ਹਾਜ਼ਰੀ ਨਹੀਂ ਲੱਗਣ ਦੇ ਰਹੇ, ਕਹਿੰਦੇ ਤੇਰਾ 100 ਦਿਨ ਪੂਰਾ ਹੋ ਰਿਹਾ ਜੀ।
ਅੱਛਾ ਜੀ।
ਵੀਰ ਜੀ, ਸਾਡੇ ਕਾਕੜੇ ਦੀ ਜਦੋਂ ਗ੍ਰਾਂਟ ਆਉਂਦੀ ਹੈਗੀ ਨਰੇਗਾ ਵਾਲਿਆਂ ਦੀ, ਠੀਕ ਹੈ ਜੀ, ਇਹਨਾਂ ਨਰੇਗਾ ਵਾਲਿਆਂ ਨੂੰ ਕਦੇ ਫੈਜ਼ਗੜ੍ਹ ਭੇਜ ਦਿੱਤਾ ਜਾਂਦਾ, ਕਦੇ ਭਵਾਨੀਗੜ੍ਹ ਭੇਜ ਦਿੱਤਾ ਜਾਂਦਾ। ਕਿ ਸਾਨੂੰ ਇਹ ਵੀ ਦੱਸਿਆ ਜਾਵੇ, ਸੈਕਟਰੀ ਤੋਂ ਪੁੱਛਿਆ ਜਾਵੇ ਕਿ ਕਾਕੜੇ 'ਚ ਕੰਮ ਨਹੀਂ ਹੈਗਾ? 10 ਬੁੜੀਆਂ ਫੈਜ਼ਗੜ੍ਹ ਲਾਤੀਆਂ, 10 ਉਹ ਫੱਗੂ ਵਾਲੇ ਭੇਜਤੀਆਂ, 10 ਇੱਧਰ ਹੋਰ ਭੇਜਤੀਆਂ, ਜਗ੍ਹਾ ਜਗ੍ਹਾ 'ਤੇ ਭੇਜ ਦਿੰਦੀਆਂ ਨੇਗੀਆਂ। ਪਰ ਇੱਕ ਜਗ੍ਹਾ ਤਾਂ ਇਹਨਾਂ ਨੂੰ ਲਾਇਆ ਜਾਵੇ, ਜਿੱਥੇ ਜਿੱਥੇ ਇਹਨਾਂ ਦਾ ਕੰਮ ਚੱਲਦਾ ਹੈਗਾ ਉੱਥੇ ਉੱਥੇ ਲਾਇਆ ਜਾਵੇ। ਤਾਂ ਜਿਹੜਾ ਕੋਈ ਸਾਬਕਾ ਮੈਂਬਰ ਨਹੀਂ ਹੈਗਾ, ਕੋਈ ਪੰਚਾਇਤ ਮੈਂਬਰ ਨਹੀਂ, ਕੋਈ ਹੋਰ ਅਹੁਦਾ ਨਹੀਂ ਹੈਗਾ, ਉਹ ਆ ਕੇ ਇਹਨਾਂ ਨਰੇਗਾ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇਗੇ, ਹਰਾਸਮੈਂਟ ਆ। ਇਹ ਸਾਰੇ ਗਰੀਬ ਲੋਕ ਨੇ, ਐਸੀ ਭਾਈ ਨਾਲ ਵਿਚਾਰੇ ਨਾਲ ਸੰਬੰਧ ਰੱਖਦੇ ਨੇ। ਵੀਰ ਮੇਰੇ, ਆ ਸੜਕ 'ਤੇ ਬੈਠੇ ਨੇ, ਸਾਡਾ ਪ੍ਰਸ਼ਾਸਨ ਆ ਉਹ ਸੁੱਤਾ ਪਿਆ, ਉਹਨੂੰ ਕੀ ਗੱਲ ਪਤਾ ਨਹੀਂ ਹੈਗਾ? 2 ਘੰਟੇ ਤੋਂ ਵੱਧ ਸਮਾਂ ਹੋ ਗਿਆ। ਜੇ ਕੋਈ ਇਹ ਕਿਸਾਨ ਯੂਨੀਅਨ ਦਾ ਧਰਨਾ ਹੁੰਦਾ ਜਾਂ ਕੋਈ ਹੋਰ ਧਰਨਾ ਹੁੰਦਾ ਤਾਂ ਪ੍ਰਸ਼ਾਸਨ ਭੱਜਿਆ ਫਿਰਦਾ, ਪਰ ਅਸੀਂ ਫੇਰ ਵੀ ਜੇ ਕੋਈ ਐਂਬੂਲੈਂਸ ਆਉਂਦੀ ਹੈ ਤਾਂ ਅਸੀਂ ਉਹਨੂੰ ਲੰਘਾ ਰਹੇ ਹਾਂਗੇ। ਧੰਨਵਾਦ ਵੀਰ ਜੀ।
ਸੈਕਟਰੀ ਸਾਹਿਬ ਆਏ ਨੇ ਗੱਲਬਾਤ ਕਰਨ ਲਈ।
ਆ ਸੈਕਟਰੀ ਤੋਂ ਪੁੱਛਿਆ ਜਾਵੇ ਵੀਰ ਮੇਰੇ, ਇਹਨਾਂ ਨੂੰ ਫੈਜ਼ਗੜ੍ਹ ਕਿਵੇਂ ਭੇਜਿਆ ਜਾਂਦਾ, ਠੀਕ ਹੈ ਕਿ ਨਹੀਂ? ਹੋਰ ਜਗ੍ਹਾ ਕਿ ਭੇਜਿਆ ਜਾਂਦਾ ਗਾ? ਕੀ ਕਾਕੜੇ 'ਚ ਕੰਮ ਮੁੱਕ ਗਿਆ? ਟੋਬਿਆਂ ਦਾ ਕੰਮ ਪਿਆ, ਸਕੂਲ ਦਾ ਕੰਮ ਪਿਆਗਾ, ਸ਼ਮਸ਼ਾਨ ਘਾਟਾਂ ਦਾ ਕੰਮ ਪਿਆਗਾ, ਕਿਉਂ ਕੰਮ ਨਹੀਂ ਹੈਗਾ? ਰਸਤਿਆਂ ਦਾ ਕੰਮ ਸਾਰੀ ਪਿਆਗਾ, ਠੀਕ ਹੈ ਕਿ ਨਹੀਂ? ਮੈਂ ਤਾਂ ਕਿਹਾ ਵੀਰ ਮੇਰਿਆ।
ਮੇਰਾ ਨਾਮ ਪੂਜਾ ਰਾਣੀ ਹੈ, ਮੈਂ ਨਰੇਗਾ ਵਰਕਰਾਂ ਦੀ ਹਾਜ਼ਰੀ ਲਾਉਣੀ ਹੈ, ਮੈਂ ਉਹਨਾਂ ਨਾਲ ਕੰਮ ਕਰਦੀ ਹਾਂ।
ਜਾਣ ਦਿਓ, ਜਾਣ ਦਿਓ,
ਸਾਨੂੰ ਇਹ ਕਰਕੇ ਜਿੱਥੇ ਸਾਨੂੰ ਪਿੰਡ ਦੇ ਬੰਦੇ ਕਹਿੰਦੇ ਨੇ, ਅਸੀਂ ਉੱਥੇ ਉਹਨਾਂ ਨੂੰ ਕੰਮ ਤੇ ਭੇਜਦੇ ਹਾਂ।
ਬਾਹਲਾ ਲੰਮਾ ਨਾ ਲੈ ਕੇ ਰਸਤਾ ਖੁੱਲ੍ਹਾ।
ਲੇਬਰ ਨੂੰ ਅਸੀਂ ਊਂ ਨਹੀਂ ਤੰਗ ਕਰਦੇ।
ਹੋ ਗਿਆ ਜੀ, ਹੋ ਗਿਆ।
ਸਾਨੂੰ ਕਿਹਾ ਜਾਂਦਾ ਵੀ ਬੀਜੇਪੀ ਵਾਲਿਆਂ ਦਾ ਵੀ ਉੱਥੇ ਜਾ ਕੇ ਆਪਣੇ ਜਿਹੜੇ ਮੂਹਰੇ ਬੰਦੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਨਰੇਗਾ ਵਾਲਿਆਂ ਨੂੰ ਉੱਥੇ 4 ਬੰਦਿਆਂ ਨੂੰ 2 ਬੰਦਿਆਂ ਨੂੰ ਭੇਜੋ, ਸਾਨੂੰ ਭੇਜਣਾ ਪੈਂਦਾ ਜੀ। ਸਾਨੂੰ ਉੱਪਰੋਂ ਆਰਡਰ ਆਉਂਦਾ ਨਾ, ਅਸੀਂ ਤਾਂ ਕਰਕੇ ਭੇਜਦੇ ਹਾਂ ਜੀ। ਅਸੀਂ ਆਪਦੀ ਮਰਜ਼ੀ ਨਾਲ ਬੰਦਾ ਕੋਈ ਨਹੀਂ ਭੇਜਦੇ ਜੀ। ਧੰਨਵਾਦ ਜੀ।
ਸੈਕਟਰੀ ਸਾਹਿਬ ਮੌਕੇ ਤੇ ਪਹੁੰਚੇ, ਮਨਰੇਗਾ ਵਰਕਰ ਵੱਲੋਂ ਧਰਨਾ ਲਗਾਇਆ ਗਿਆ, ਉਹਨਾਂ ਦੀ ਮੰਗਾਂ ਸੁਣੀ ਨਹੀਂ, ਕੀ ਸਿੱਟਾ ਨਿਕਲਿਆ ਜੀ?
ਉਹਨਾਂ ਦੀਆਂ ਮੰਗਾਂ ਸੁਣ ਲਈਆਂ ਨੇ, ਜੋ ਵੀ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਉਹਨਾਂ ਦੀਆਂ ਮੰਗਾਂ ਸਾਰੀਆਂ ਮੰਨ ਲਈਆਂ ਗਈਆਂ ਨੇ ਜੀ। ਇਹ ਤੇ ਕੰਮ ਤੇ ਹੁਣ ਲਗਾ ਰਹੇ ਹਾਂ, ਪਿੰਡ ਦੇ ਵਿੱਚੋਂ ਕੋਈ ਵੀ ਦਖਲਅੰਦਾਜ਼ੀ ਨਹੀਂ ਹੋਏਗੀ ਮਨਰੇਗਾ ਵਰਕਰਾਂ ਨੂੰ।
ਸੈਕਟਰੀ ਸਾਹਿਬ, ਲੱਗਦਾ ਜਿਹੜੇ ਹਿਸਾਬ ਨਾਲ ਕਹਿ ਰਹੇ ਨੇ ਕਿ ਬਹੁਤ ਸਾਨੂੰ ਖੱਜਲ ਖੁਆਰ ਕੀਤਾ ਜਾਂਦਾ, ਸਾਡੀ ਡਿਊਟੀ ਦੂਰ ਦੁਰਾਡੇ ਲਗਾਈ ਜਾਂਦੀ ਹੈ, ਸਰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਜੀ ਜੋ ਵੀ ਪਿੰਡ ਦਾ ਕੰਮ ਹੈ ਉਹ ਪਿੰਡ ਦੀ ਹੱਦ ਦੇ ਵਿੱਚ ਹੀ ਕੰਮ ਕਰਵਾ ਰਹੇ ਹਾਂ, ਬਾਹਰ ਅਸੀਂ ਕੋਈ ਕੰਮ ਨਹੀਂ ਕਰਵਾ ਰਹੇ।
ਹੁਣ ਤੁਹਾਡੀ ਸਹਿਮਤੀ ਬਣ ਗਈ ਇਹਨਾਂ ਨਾਲ?
ਹਾਂਜੀ, ਹੁਣ ਬਿਲਕੁਲ ਸਹਿਮਤੀ ਬਣ ਗਈ। ਪਿੰਡ ਦੇ ਵਿੱਚੋਂ ਕੋਈ ਦਖਲਅੰਦਾਜ਼ੀ ਕਰ ਰਹੇ ਸੀਗੇ, ਉਹ ਉਹਨਾਂ ਦਾ ਕੋਈ ਸਰਕਾਰ ਨਾਲ ਵੀ ਲੈਣਾ ਦੇਣਾ ਨਹੀਂ ਹੈਗਾ। ਤੇ ਮੌਕੇ ਤੇ ਵੇਖ ਲਿਆ ਜੀ, ਸਾਡੇ ਅਫਸਰਾਂ ਦਾ ਸਾਨੂੰ ਫੋਨ ਆ ਗਿਆ, ਹੱਲ ਹੋ ਗਿਆ, ਹੁਣ ਧਰਨਾ ਚੁਕਾ ਰਹੇ ਹਾਂ ਜੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੈਂ ਭੁਪਿੰਦਰ ਸਿੰਘ ਕਾਕੜਾ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਜੀ।
ਭੁਪਿੰਦਰ ਜੀ, ਅੱਜ ਕਾਕੜਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ ਨਰੇਗਾ ਦੇ ਜਿਹੜੇ ਵਰਕਰਾਂ ਵੱਲੋਂ ਤੇ ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਹਾਂ ਜੀ, ਮੈਂ ਦੇਖਿਆ, ਮੈਂ ਉਸ ਟਾਈਮ ਕੰਮ ਤੇ ਸੀਗਾ। ਜਦੋਂ ਉੱਥੇ ਕਾਕੜੇ ਧਰਨਾ ਲੱਗਿਆ ਤਾਂ ਨਰੇਗਾ ਕਰਮਚਾਰੀਆਂ ਦੇ ਮੈਨੂੰ ਫੋਨ ਆਏ ਵੀ ਐਂ ਕਰਕੇ ਇੱਕ ਮੇਡ ਹੈ ਵੀ ਉਹ ਸਾਨੂੰ ਕਹਿ ਰਹੀ ਹੈ ਵੀ ਆਪਾਂ ਧਰਨਾ ਲਾਉਣਾ। ਮੈਂ ਕਿਹਾ ਵੀ ਕਿਹੜੀ ਮੇਡ ਹੈ? ਕਹਿੰਦੇ ਅਮਨ ਸਾਰਿਆਂ ਨੂੰ ਕਹਿ ਕੇ ਗਈ ਹੈ ਵੀ ਸਾਨੂੰ ਹਾਜ਼ਰੀਆਂ ਲਾਉਣੋਂ ਰੋਕ ਰਹੇ ਨੇ। ਜਦ ਕਿ ਮੈਂ ਸਵੇਰੇ ਖੁਦ ਅਮਨ ਨੂੰ ਫੋਨ ਕਰਕੇ ਕਿਹਾ, ਕੱਲ੍ਹ ਵੀ ਮੈਂ ਆਪਦੇ ਨਾਲ ਲੈ ਕੇ ਗਿਆ, ਮੈਂ ਕਿਹਾ ਤੂੰ ਇਹਨਾਂ ਦੀ ਹਾਜ਼ਰੀਆਂ ਲਾ। ਮੈਨੂੰ ਉਹ 15 ਦਿਨ ਹੋ ਗਏ ਕਹਿੰਦੇ ਨੂੰ ਜੀ ਵੀ ਮੈਂ ਛੁੱਟੀ 'ਤੇ ਹਾਂ, ਹਾਜ਼ਰੀਆਂ ਸਵੇਰੇ ਵੀ ਲਾ ਕੇ ਜਾਂਦੀ ਆ, ਦੁਪਹਿਰੇ ਵੀ ਲਾ ਕੇ ਜਾਂਦੀ ਆ, ਮਸਟਰੋਲ ਕਢਾਈ ਜਾਂਦੀ ਆ ਜੀ। ਚਲੋ ਮੈਂ ਕਿਹਾ ਕੰਮ ਚੱਲਦਾ ਚਾਹੀਦਾ ਆਪਾਂ ਨੂੰ ਤਾਂ, ਅਸੀਂ ਨਰੇਗਾ ਕਰਮਚਾਰੀਆਂ ਨੂੰ 100 ਦਿਨ ਦੇਣਾ ਸਰਕਾਰ ਨੇ ਜੋ ਸਾਨੂੰ ਹੁਕਮ ਦਿੱਤੇ ਨੇ ਜੀ। ਬਹੁਤ ਵਧੀਆ ਕੰਮ ਚੱਲ ਰਿਹਾ ਸੀ, 1.5 ਸਾਲ ਦੀ ਮੇਟ ਲੱਗੀ ਹੋਈ ਹੈ ਜੀ ਇਹ। ਤਾਂ ਇਹਦੇ ਨਾਲ ਇੱਕ ਕੁੜੀ ਪੂਜਾ ਹੈਗੀ, ਉਹਨੇ ਸਾਨੂੰ ਕਿਹਾ ਵੀ ਵੀਰੇ ਮੇਰੇ 90 ਦਿਨ ਹੋ ਗਏ, 7 ਕੁ ਦਿਨ ਰਹਿੰਦੇ ਆ, 7-8 ਦਿਨ, ਵੀ ਇਹ ਤੁਸੀਂ ਆਪਦੇ ਮੇਡ ਜਿਹੜੀ ਹੋਰ ਲਾਣੀਆਂ ਨੇ ਉਹ ਲਾ ਸਕਦੇ ਹੋ। ਚਲੋ ਅਸੀਂ ਇਹਨੂੰ ਵੀ ਪੁੱਛਿਆ, ਇਹ ਕਹਿੰਦੀ ਮੈਂ ਤਾਂ ਛੁੱਟੀ 'ਤੇ ਆ, 15 ਦਿਨ ਹੋ ਗਏ, ਸਵੇਰੇ ਆਉਂਦੀ ਹੈ ਹਾਜ਼ਰੀ ਲਾ ਕੇ ਚਲੀ ਜਾਂਦੀ ਹੈ, ਦੁਪਹਿਰੇ ਆਉਂਦੀ ਹੈ ਹਾਜ਼ਰੀ ਲਾ ਕੇ ਚਲੀ ਜਾਂਦੀ ਹੈ। ਤਾਂ ਅਸੀਂ ਇਹਨੂੰ ਕਿਹਾ ਵੀ ਭਾਈ ਜੇ ਤੈਨੂੰ ਕੰਮ ਹੈ, ਉੱਥੇ ਨਰੇਗਾ ਕਰਮਚਾਰੀਆਂ ਦੇ ਉੱਤੇ ਜਿਹੜੀ ਮੇਡ ਹੈ ਉਹ ਹਰ ਟਾਈਮ ਉਹਨਾਂ ਦੇ ਨਾਲ ਚਾਹੀਦੀ ਹੈ। ਤਾਂ ਇਹਨੇ ਕੋਈ ਸਾਡੀ ਉਹ ਨਹੀਂ ਕਰੀ ਹੈਗੀ, ਕਹਿੰਦੀ ਮੈਨੂੰ ਹਟਾਉਣ ਵਾਲੇ ਤੁਸੀਂ ਕੌਣ ਹੋ? ਅਸੀਂ ਕਿਹਾ ਜੀ ਅਸੀਂ ਸਾਰਿਆਂ ਨੂੰ ਰੁਜ਼ਗਾਰ ਦੇਣਾ ਜੋ ਸਰਕਾਰ ਨੇ ਕਿਹਾ 100 ਦਿਨ ਦਾ। ਕਹਿੰਦੀ ਮੈਂ ਤਾਂ ਨਹੀਂ ਹਟਦੀ ਹੈਗੀ। ਚਲੋ ਅਸੀਂ ਕਿਹਾ ਕੋਈ ਗੱਲ ਨਹੀਂ, ਤੁਹਾਡਾ 100 ਦਿਨ ਪੂਰਾ ਹੋ ਜਾਣ ਦਿਓ। ਇਹਨਾਂ ਨੇ ਕੱਲ੍ਹ ਇਹਨਾਂ ਦੇ ਦਿਨ ਪੂਰੇ ਹੋ ਜਾਣੇ ਨੇਗੇ ਜੀ। ਇਹਨਾਂ ਨੇ ਕੱਲ੍ਹ ਐਤਵਾਰ ਵਾਲੇ ਦਿਨ ਰਾਤ ਨੂੰ 7 ਵਜੇ ਮਸਟਰੋਲ ਕਢਾਇਆ। ਅਸੀਂ ਪੁੱਛਿਆ ਵੀ ਮਸਟਰੋਲ ਐਤਵਾਰ ਵਾਲੇ ਦਿਨ ਤਾਂ ਨਿਕਲਦਾ ਹੀ ਨਹੀਂ, ਤੁਸੀਂ ਮਸਟਰੋਲ ਕਿਵੇਂ ਕਢਾ ਲਿਆ? ਤਾਂ ਇਹ ਬੋਲਦੀ ਹੈ ਵੀ ਸਾਨੂੰ APO sir ਨੇ ਮਸਟਰੋਲ ਕੱਢ ਕੇ ਦਿੱਤਾ। ਤਾਂ ਮੈਂ ਉਹਨਾਂ ਨਾਲ ਵੀ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਤਾਂ ਕੋਈ ਮਸਟਰੋਲ ਕੱਢਿਆ ਨੀਗਾ, ਵੀ ਚਲੋ ਇਹਨਾਂ ਨੇ ਕਢਾ ਲਿਆ, ਵੀ ਮੈਡਮ ਨੇ ਕੱਢਤਾ ਹੋਣਾ, ਵੀ ਚਲੋ ਅਸੀਂ ਕੱਲ੍ਹ ਨੂੰ ਪਤਾ ਕਰਕੇ ਤੁਹਾਨੂੰ ਉਹ ਕਰਦੇ ਹਾਂ। ਤਾਂ ਅੱਜ ਸਵੇਰੇ ਜਦੋਂ ਇਹਦੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਤੁਸੀਂ ਜਿਹੜੇ ਇੱਕ ਹਫ਼ਤੇ ਦੇ ਵਿੱਚ 5 ਮਸਟਰੋਲ ਕਢਾਏ ਜੀ, ਜਦ ਕਿ ਸਾਨੂੰ 2 ਮਸਟਰੋਲ ਕਢਾ ਸਕਦੇ ਹਾਂ, 2 ਸਾਡੇ ਲਵੇ ਨਰੇਗਾ ਕਰਮਚਾਰੀ ਨੇ, 4 ਥਾਂ 'ਤੇ ਕੰਮ ਚੱਲਦਾ ਹੈ ਜੀ। ਚਲੋ ਅਸੀਂ ਕਿਹਾ ਵੀ ਕੰਮ ਮਿਲ ਰਿਹਾ ਚੱਲੀ ਜਾਣ ਦਿਓ। ਤਾਂ ਇਹਨੇ ਜਾ ਕੇ ਉੱਥੇ ਅੱਜ ਜਿਹੜਾ ਹੰਗਾਮਾ ਕਰਿਆ, ਅਸੀਂ ਜਿਹੜਾ ਇਹਨੇ ਰਾਤ ਨੂੰ ਮਸਟਰੋਲ ਕਢਾਇਆ, ਅਸੀਂ ਕਿਹਾ ਵੀ ਤੂੰ ਅੱਜ ਇਹਨਾਂ ਨੂੰ ਸੁਨੇਹਾ ਨਾ ਲਾਈ, ਸਵੇਰੇ ਸੁਨੇਹਾ ਲਾ ਦੀ, ਆਹ ਇੱਕ ਮਸਟਰੋਲ ਪੂਰਾ ਹੋ ਜੂ, ਤੂੰ ਉੱਥੇ ਲਾ ਦੀ। ਤਾਂ ਇਹਨੇ ਉਹ 20 ਜਣਿਆਂ ਨੂੰ ਇਕੱਠੇ ਕਰਕੇ, ਕੁਝ ਸਾਡੇ ਪਿੰਡ ਦੇ ਆਪਦੇ ਆਪ ਨੂੰ ਬੜੇ ਚੇਅਰਮੈਨੀਆਂ ਕਹਾਉਂਦੇ ਨੇ, ਅਸੀਂ ਆਏ ਸੀ ਫਲਾਣਾ ਸੀ, ਉਹਨਾਂ ਨੇ ਇਹ ਗੱਲਾਂ ਦਾ ਸਾਰਿਆਂ ਦਾ ਫਾਇਦਾ ਇਹਨਾਂ ਦਾ ਚੱਕ ਕੇ ਇਹਨਾਂ ਨੂੰ ਇੱਕ ਰਾਏ ਦਿੱਤੀ ਵੀ ਤੁਸੀਂ ਜਾ ਕੇ ਸੜਕ 'ਤੇ ਧਰਨਾ ਲਾ ਲਓ, ਅਸੀਂ ਤੁਹਾਡੇ ਨਾਲ ਆ। ਨਾਲ ਖੁਦ ਆ ਕੇ ਬਹਿ ਗਏ, ਜਦ ਕਿ ਹਰ ਟਾਈਮ ਸਾਨੂੰ ਕੋਸਦੇ ਰਹਿੰਦੇ ਨੇ ਅੰਦਰੋਂ ਗਤੀ, ਕਿਉਂਕਿ ਤੁਸੀਂ ਪਿੰਡ ਕਾਕੜੇ ਦੇ ਵਿੱਚ ਕੰਮ ਜਾ ਕੇ ਦੇਖ ਲਓ, ਵੀ ਜੋ ਵੀ ਸਾਡੇ MLA ਸਾਹਿਬ, ਸਾਡੀ ਭੈਣ ਨਰਿੰਦਰ ਕੌਰ ਭਰਾਜ ਨੇ ਸਾਡੀ ਡਿਊਟੀ ਲਾਈ ਹੈ, ਤਾਂ ਉਹ ਖੁਦ ਵੀ ਆ ਕੇ ਦੇਖ ਲੈਣ ਜਾਂ ਤੁਸੀਂ ਵੀ ਖੁਦ ਜਾ ਕੇ ਦੇਖ ਲਓ, ਪਿੰਡ ਦੇ ਆਲੇ ਦੁਆਲੇ ਬਿਲਕੁਲ ਸਾਰੇ ਪਾਸੇ ਸਫਾਈ ਆ। ਕੁਛ ਇਹਨਾਂ ਦੇ ਅੰਦਰ ਇਹ ਜਲਣ ਹੈ ਵੀ ਸਾਨੂੰ ਪੁੱਛਿਆ ਨਹੀਂ ਜਾਂਦਾ, ਸਾਨੂੰ ਕਿਹਾ ਨਹੀਂ ਜਾਂਦਾ। ਸਾਡੀ ਜ਼ਿੰਮੇਵਾਰੀ ਹੈ ਪਿੰਡ ਨੂੰ ਸਾਫ਼ ਰੱਖਣਾ, ਸਾਡਾ ਕੰਮ ਹੈ ਨਰੇਗਾ ਨੂੰ ਕੰਮ ਦੇਣਾ ਜੀ। ਜਦੋਂ ਹਾਂਜੀ,
ਇੱਕ ਹੋਰ ਸਵਾਲ ਜਿਹੜਾ ਉੱਠਿਆ, ਉਹ ਕਹਿੰਦੇ ਵੀ ਨਾ ਉਹ ਪੰਚ ਨੇ ਨਾ ਸਰਪੰਚ ਨੇ ਤੇ ਆ ਕੇ ਦਖਲ ਅੰਦਾਜ਼ੀ ਕਰਦੇ ਨੇ। ਤੁਹਾਡੇ ਕੋਲੇ ਮਤਲਬ ਕਿ ਇਹਦੀ ਵੀ ਕੀ ਪਾਵਰ ਹੈ ਵੀ ਤੁਸੀਂ ਉਹਨੂੰ?
ਮੇਰੇ ਕੋਲੇ ਜੀ ਆਮ ਆਦਮੀ ਪਾਰਟੀ ਵੱਲੋਂ ਬਲਾਕ ਪ੍ਰਧਾਨ ਆ ਜੀ। ਮੇਰੇ ਲਵੇ ਇਸ ਟਾਈਮ 8 ਪਿੰਡ ਨੇ ਜੀ, ਕਾਕੜਾ, ਦਿਆਲਪੁਰਾ, ਜੌਲੀਆਂ, ਪੰਨਵਾ, ਬਖਤੜੀ, ਬਖਤੜਾ, 8 ਪਿੰਡ ਨੇ। 8 ਪਿੰਡਾਂ ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਨੇ ਦਿੱਤੀ ਹੈ, ਜਿਹੜੀ ਮੈਂ ਖੂਬ ਨਿਭਾ ਰਿਹਾ। ਆਹ ਤੁਹਾਡੇ ਸਾਹਮਣੇ ਮੇਰੇ ਨਾਲ ਜੌਲੀਆਂ ਤੋਂ ਅਸੀਂ ਸਕੱਤਰ ਲਾਇਆ ਹੈ ਮੁੰਡਾ, ਇਹਦਾ ਕੰਮ ਸੀ ਉਹ ਕਰਵਾ ਕੇ ਲਿਆਇਆ। ਜਦ ਕਿ ਇਹਨਾਂ ਨੂੰ ਵੀ ਇਹੀ ਕਿਹਾ ਵੀ ਸਾਰਿਆਂ ਨੂੰ ਆਪਾਂ ਰੁਜ਼ਗਾਰ ਦੇਣਾ ਯਾਰ, ਆਪਾਂ ਇੱਕ ਨੂੰ ਜਿਵੇਂ ਇਹਨਾਂ ਨੇ ਅਕਾਲੀ ਕਾਂਗਰਸੀਆਂ ਨੇ ਰੱਖਿਆ ਹੋਇਆ ਸੀਗਾ ਵੀ ਉਸ ਤਰ੍ਹਾਂ ਆਪਾਂ ਇੱਕ ਮੇਡ ਨਹੀਂ ਰੱਖਣੀ, ਅਸੀਂ 100 ਦਿਨਾਂ ਬਾਅਦ ਮੇਡ ਬਦਲਣੀ ਬਦਲਣੀ।
ਜੀ ਪ੍ਰਧਾਨ ਜੀ, ਇੱਕ ਦੋਸ਼ ਹੋਰ ਹੈ ਕਿ ਕਾਕੜੇ ਦੇ ਵਰਕਰ ਨੇ ਉਹ ਅਲੱਗ-ਅਲੱਗ ਪਿੰਡਾਂ 'ਚ ਭੇਜ ਦਿੱਤੇ ਜਾਂਦੇ ਨੇ, ਉਹਦੇ ਬਾਰੇ ਕੀ ਜਿਹੜਾ ਕਹੋ?
ਨਹੀਂ ਜੀ, ਇਹ ਸਰਕਾਰ ਵੱਲੋਂ ਸਾਰੇ ਜਿਹੜੇ ਸੂਏ ਚਲਾਏ ਗਏ ਨੇ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਸੂਏ ਬਣੇ ਨੇ ਨਵੇਂ, ਉਹਨਾਂ ਦੀ ਹੱਦ ਹੁੰਦੀ ਹੈ ਵੀ ਜਿੱਥੇ ਵੀ ਨਰੇਗਾ ਕਰਮਚਾਰੀ ਨੇ ਉਹਨਾਂ ਨੂੰ ਸਾਫ਼ ਕਰਨਾ। ਉਹ ਜਿਵੇਂ ਸਾਡੇ ਹੁਣ ਫੱਗੂ ਵਾਲੇ ਵਾਲਾ ਸੂਆ ਪੈਂਦਾ ਜੀ, ਸਾਨੂੰ ਦਿਆਲਪੁਰੇ ਵਾਲਾ ਸੂਆ ਪੈਂਦਾ। ਜੇ ਸਾਡੀ ਨਰੇਗਾ ਲਵੇ ਕੰਮ ਨਹੀਂ ਹੈ ਤਾਂ ਅਸੀਂ ਉਹ ਸੂਏ ਦਾ ਮਸਟੋਲ ਕਢਾ ਕੇ ਦੇ ਦਿੰਦੇ ਹਾਂ, ਤਾਂ ਉੱਥੇ ਉਹਨਾਂ ਨੂੰ ਕੰਮ ਮਿਲ ਜਾਂਦਾ। ਜਿਵੇਂ ਹੁਣ ਸਾਡੇ ਟੋਬੇ ਨੇ ਜਾਂ ਸਿਵੇ ਨੇ ਜਾਂ ਸੜਕਾਂ ਦਾ ਕੰਮ ਹੈ, ਜਦੋਂ ਉੱਧਰ ਕੰਮ ਖਤਮ ਹੋਣ ਵਾਲਾ ਹੁੰਦਾ ਤਾਂ ਅਸੀਂ ਫਿਰ ਸੂਏ 'ਤੇ ਕੰਮ ਦੇ ਦਿੰਦੇ ਹਾਂ। ਉੱਥੇ ਅਸੀਂ 50 ਦਾ ਕਢਾ ਦਈਏ, 100 ਦਾ ਕਢਾ ਦਈਏ, ਤਾਂ ਕਰਕੇ ਉਹ ਸੂਇਆਂ 'ਤੇ ਭੇਜਿਆ ਜਾਂਦਾ। ਉੱਥੇ ਵੀ ਸਾਰੇ ਖੁਸ਼ ਨੇ, ਬਸ ਇਹ ਤੰਗ ਕਰਦੇ ਨੇ ਤਾਂ ਮੇਡ। ਜਦੋਂ ਇਹ ਇੱਕ ਇੱਕ ਜਾਣੀ ਦੀ ਹਾਜ਼ਰੀ ਤਾਂ ਲਗਾਤਾਰ ਦੋ ਦੋ ਮਸਟਰੋਲਾਂ ਦੇ ਵਿੱਚ ਪੈ ਜਾਂਦੀ ਹੈ। ਮੈਨੂੰ ਤਾਂ ਰੋਜ਼ ਕੰਮ ਮਿਲ ਰਿਹਾ, ਮੇਰੇ ਨਾਲ ਦੇ ਨੂੰ 15 ਦਿਨ ਵੀ ਨਹੀਂ ਕੰਮ ਮਿਲ ਰਿਹਾ। ਇੱਕ ਜਣੇ ਦੀਆਂ ਹਾਜ਼ਰੀਆਂ 10 ਨੇ, ਇੱਕ ਜਣੇ ਦੀਆਂ 35 ਨੇ ਜੀ।
ਅੱਛਾ ਪ੍ਰਧਾਨ ਜੀ, ਹੁਣ ਜਿਨ੍ਹਾਂ ਦੇ 100 ਦਿਨ ਪੂਰੇ ਹੋ ਗਏ ਉਹਨਾਂ ਦੀ ਛੁੱਟੀ ਹੋਊਗੀ?
ਉਹਨਾਂ ਦੀ ਜੀ ਆਟੋਮੈਟਿਕ ਹੀ ਸਾਰਿਆਂ ਦਾ 100 ਦਿਨ ਸਰਕਾਰ ਵੱਲੋਂ ਹੈ ਜੀ। ਇਹਦੇ ਵਿੱਚ ਅਸੀਂ ਕਿਸੇ ਮੇਡ ਨੂੰ ਹਟਾ ਨਹੀਂ ਸਕਦੇ, ਕਿਸੇ ਨੂੰ ਲਾ ਨਹੀਂ ਸਕਦੇ। ਸਾਨੂੰ ਤਾਂ ਜਦੋਂ ਪਤਾ ਲੱਗ ਗਿਆ ਵੀ ਇਹਦਾ 100 ਦਿਨ ਹੋ ਗਿਆ ਪੂਰਾ, ਅਸੀਂ ਤਾਂ ਜਿਹੜੀ ਕੁੜੀ ਗਰੀਬ ਘਰ ਦੀ ਹੈ ਜਾਂ ਕੋਈ ਵਿਧਵਾ ਹੈ ਜਾਂ ਕੋਈ ਅੰਗਹੀਣ ਹੈ, ਅਸੀਂ ਉਹਨਾਂ ਨੂੰ 100 ਦਿਨ ਲਵਾਉਣਾ, ਜਿਹੜਾ ਉਹ ਬਹਿ ਕੇ ਵਿਚਾਰੇ ਹਾਜ਼ਰੀ 'ਤੇ ਆਪਦਾ ਰੁਜ਼ਗਾਰ ਕਮਾ ਸਕਣ। ਪਰ ਇਹ 1.5 ਸਾਲ ਹੋ ਗਿਆ, ਇਹ ਕਹਿੰਦੀ ਤੁਸੀਂ ਹਟਾਉਣ ਵਾਲੇ ਕੌਣ ਹੋ ਮੈਨੂੰ? ਸਾਡਾ ਕੋਈ ਇਹਦੇ ਨਾਲ ਕੋਈ ਨਿੱਜੀ ਕੋਈ ਉਹ ਨਹੀਂ। ਕੱਲ੍ਹ ਮੇਰੇ ਨਾਲ ਗਈ ਹੈ, ਹਾਜ਼ਰੀਆਂ ਲਵਾ ਕੇ ਆਈ ਹੈ, ਬਹੁਤ ਵਧੀਆ ਕੰਮ ਕਰਿਆ, ਪਰ ਇਹਨੇ ਆਹ ਜਿਹੜਾ ਅੱਜ ਧਰਨਾ ਲਵਾਇਆ ਇੱਥੇ ਬਿਲਕੁਲ ਸਾਡੀਆਂ ਨਜ਼ਰਾਂ 'ਚੋਂ ਅੱਗੇ ਤੋਂ ਆਉਣ ਜੋਗੀ ਨਹੀਂ ਰਹੀ।
ਜੀ, ਤੁਹਾਨੂੰ ਲੱਗਦਾ ਕਿ ਸਰਕਾਰ ਦੀ ਬਦਨਾਮੀ ਜਿਹੜੀ ਕਰ
ਇਹ ਸਰਕਾਰ ਦੀ ਬਦਨਾਮੀ ਤਾਂ ਸਾਡੇ ਕੁਝ ਵਰਕਰ ਨੇ ਜਿਹੜੇ ਕਦੇ ਧੱਕੇ ਇੱਧਰ ਖਾ ਰਹੇ ਨੇ, ਕਦੇ ਧੱਕੇ ਉੱਧਰ ਖਾ ਰਹੇ ਨੇ, ਕਦੇ ਅਕਾਲੀਆਂ 'ਚ, ਕਦੇ ਕਾਂਗਰਸੀਆਂ 'ਚ, ਕਦੇ ਆਮ। ਉਹ ਜਿਹੜੀ ਅਕਾਲੀਆਂ 'ਚ ਤੇ ਆਮ ਆਦਮੀ ਪਾਰਟੀ 'ਚ ਹੈ, ਉਹ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਉਹੀ ਚੌਧਰਾਂ ਭਾਲਦੇ ਨੇ ਜਿਹੜੀਆਂ ਅਕਾਲੀਆਂ 'ਚ ਕਰਦੇ ਆਏ ਨੇ, ਜਿਹੜੇ ਕਾਂਗਰਸ 'ਚ ਕਰਦੇ ਆਏ ਨੇ। ਹੁਣ ਆਮ ਆਦਮੀ ਪਾਰਟੀ ਇੱਕ ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲਿਆ ਰਹੀ ਹੈ, ਉਹ ਆਪਦੇ ਪਿਆਰ ਨਾਲ ਲੋਕਾਂ ਤੋਂ ਕੰਮ ਕਰਵਾ ਰਹੇ ਨੇ। ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਹੋ, ਸਾਰੇ ਭਵਾਨੀਗੜ੍ਹ ਦੇ ਬਲਾਕ ਦੇ ਵਿੱਚ ਮੇਰੇ ਬਾਰੇ ਪੁੱਛ ਲਿਓ ਵੀ ਅੱਜ ਤੱਕ ਮੈਂ ਕਿਸੇ ਨੂੰ ਮਾੜਾ ਜਾਂ ਚੰਗਾ ਬੋਲਿਆ ਵਾਂ। ਉਹ ਤਾਂ ਫੇਰ ਮੇਰੇ ਪਿੰਡ ਦਾ ਇੱਕ ਨਰੇਗਾ ਪਰਿਵਾਰ ਹੈ ਜਿਹਨੂੰ ਮੈਂ ਪਰਿਵਾਰ ਵਾਂਗੂ ਚਲਾ ਰਿਹਾ, ਪਰ ਉਹਦੇ ਵਿੱਚ ਕੁਝ ਸੈਕਟਰੀਆਂ ਇੱਕ ਸਾਡੇ ਪਿੰਡ ਤੋਂ ਬਦਲਿਆ, ਮੈਨੂੰ ਪਤਾ ਲੱਗ ਰਿਹਾ ਵੀ ਉਹਦੀ ਥੋੜ੍ਹੀ ਜਿਹੀ ਵਿੱਚ ਦਖਲਅੰਦਾਜ਼ੀ ਦਿੱਤੀ ਗਈ ਆ। ਇਹ ਜਿਹੜਾ ਧਰਨਾ ਲਵਾਇਆ ਗਿਆ ਉਹਦੀ ਰਾਏ ਲੈ ਕੇ ਵੀ ਤੁਸੀਂ ਐਂ ਧਰਨਾ ਲਾ ਲਓ, ਫਿਰ ਤੁਹਾਨੂੰ ਹੋਰ ਦਿਨ ਮਿਲ ਜਾਣਗੇ। ਪਰ ਇਹ ਸਪਸ਼ਟ ਹੈ ਜੀ, 100 ਦਿਨ ਤੋਂ ਬਾਅਦ ਅਸੀਂ ਕਿਸੇ ਵੀ ਪਿੰਡ ਦੇ ਵਿੱਚ, ਜਿਹੜੇ ਮੇਰੇ 8 ਪਿੰਡ ਪੈਂਦੇ ਨੇ, ਅਸੀਂ 100 ਦਿਨ ਤੋਂ ਵੱਧ ਕਿਸੇ ਨੂੰ ਕੰਮ ਨਹੀਂ ਦੇਣਾ, ਜਿਹੜੇ ਹਰ ਵਾਰ ਅਸੀਂ ਨਵੇਂ ਰੱਖਾਂਗੇ। ਇੱਕ ਤਾਂ ਸਾਰਿਆਂ ਨੂੰ ਉਹ ਇੱਕਸਾਰ ਸਮਝਣਗੇ, ਨਹੀਂ ਇਹ ਜਿਹੜੀਆਂ ਇਹਨਾਂ ਦੀ ਜ਼ਿਆਦਾ ਤੋਂ ਜੀ ਜੀ ਕਰਦੀਆਂ ਨੇ ਇਹਨਾਂ ਨੂੰ, ਉਹਨਾਂ ਨੂੰ ਲਗਾਤਾਰ ਹਫ਼ਤੇ ਪੈਂਦੇ ਨੇ, ਉਹ ਨਾ ਵੀ ਆਉਣ ਤਾਂ ਵੀ ਉਹਨਾਂ ਦੀ ਹਾਜ਼ਰੀ ਲੱਗਦੀ ਹੈ। ਅਸੀਂ ਹੁਣ ਇਹਦਾ ਰਿਕਾਰਡ ਵੀ ਕਢਾਵਾਂਗੇ, ਇਹਨੂੰ ਕਹਿ ਤਾ ਵੀ ਅਸੀਂ ਤੇਰੇ ਸਾਹਮਣੇ ਧਰਾਂਗੇ ਵੀ ਇਹਨਾਂ ਦੇ ਹਾਜ਼ਰੀ ਡਬਲ ਕਿਵੇਂ ਪਈ। ਸੋ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ, ਨਰੇਗਾ ਕਰਮਚਾਰੀ ਸਾਡੇ ਨਾਲ ਨੇ। ਭੜਕਾਉਣ ਵਾਲੇ ਤਾਂ ਇਹ ਦੂਜੀਆਂ ਸਰਕਾਰਾਂ ਨੂੰ ਹੁਣ ਥੋੜ੍ਹਾ ਜਿਹਾ ਜਲਨ ਹੋਣੀ ਹੈ, ਕਿਉਂਕਿ ਕੰਮ ਬਹੁਤ ਵਧੀਆ ਹੋ ਰਹੇ ਨੇ ਪਿੰਡਾਂ ਦੇ ਵਿੱਚ। ਸਾਡੀ ਭੈਣ ਨਰਿੰਦਰ ਕੌਰ ਭਰਾ ਜੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ, ਸਾਡੇ 'ਤੇ ਵਿਸ਼ਵਾਸ ਹੈ। ਕਿਸੇ ਦਾ ਵੀ ਕਿਸੇ ਵੀ ਮਹਿਕਮੇ ਦੇ ਵਿੱਚ ਅੱਜ ਤੱਕ 1 ਰੁਪਈਆ ਨਹੀਂ ਲੱਗਣ ਦਿੱਤਾ। ਕਈ ਕੇਸ ਨੇ ਜਿਹੜੇ ਮੈਂ ਘਰੇ ਬੈਠ ਕੇ ਨਿਬੇੜੇ ਨੇ, ਥਾਣੇ ਤੱਕ ਨਹੀਂ ਆਉਣ ਦਿੱਤੇ। ਹਾਂ।